ਭਗਵੰਤ ਮਾਨ ਤੋਂ ਪਹਿਲਾਂ ਪ੍ਰਧਾਨਗੀ ਦੀ ਕਮਾਨ ਖੋਹ ਕੇ ਅਮਨ ਅਰੋੜਾ ਨੂੰ ਦਿੱਤੀ ਗਈ ਤੇ ਹੁਣ ਕੇਜਰੀਵਾਲ ਨੇ ਇੱਕ ਵਾਰ ਫਿਰ ਭਗਵੰਤ ਮਾਨ ਨੂੰ ਬੈਕ ਟੂ ਬੈਕ ਦੂਜਾ ਵੱਡਾ ਝਟਕਾ ਦਿੱਤਾ। ਪਹਿਲਾਂ ਪ੍ਰਧਾਨਗੀ ਦੀ ਕਮਾਨ ਤਾਂ ਲਈ ਹੋਈ ਲਈ ਹੈ ਤੇ ਹੁਣ ਦੂਜਾ ਵੱਡਾ ਝਟਕਾ ਕਿਹੜਾ ਦਿੱਤਾ ਹੈ, ਹੁਣ ਇੱਕ ਦੂਜੀ ਕਮਾਨ ਖੋਹ ਕੇ ਕਿਹੜੀ ਅਮਨ ਅਰੋੜਾ ਨੂੰ ਦਿੱਤੀ ਹੈ, ਇਸ ਤੇ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਜਿਮਨੀ ਚੋਣਾਂ ਤੋਂ ਬਾਅਦ ਭਗਵੰਤ ਮਾਨ ਨੂੰ ਸਾਈਡਲਾਈਨ ਕਰ ਦਿੱਤਾ ਗਿਆ, ਜਿਸ ਤਰੀਕੇ ਦੇ ਨਾਲ ਉਹਨਾਂ ਦਾ ਰੋਲ ਬੜਾ ਸੀਮਤ ਰਹਿ ਗਿਆ ਸਰਕਾਰ ਤੇ ਪਾਰਟੀ ਦੇ ਅੰਦਰ, ਜਿਸ ਤਰੀਕੇ ਦੇ ਨਾਲ ਉਹ ਸਿਰਫ ਔਰ ਸਿਰਫ ਕਿਤੇ ਕਤਾਈ ਹੁਣ ਨਿਯੁਕਤੀ ਪੱਤਰ ਵੰਡਦੇ ਹੀ ਦਿਖਾਈ ਦਿੰਦੇ ਆ, ਇਸ ਤੋਂ ਇਹ ਸਿੱਧ ਹੋ ਰਿਹਾ ਕਿ ਸ਼ਾਇਦ ਭਗਵੰਤ ਮਾਨ ਰਾਜ ਦਾ ਖਾਤਮਾ ਹੁਣ ਨੇੜੇ ਆ। ਇਸ ਤੇ ਬਹੁਤ ਅਹਿਮ ਅਸੀਂ ਗੱਲਬਾਤ ਜਿਹੜੀ ਆ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅਕਾਲੀ ਦਲ ਦੇ ਅਗਲੇ ਪ੍ਰਧਾਨ ਹਰਵਿੰਦਰ ਸਿੰਘ ਫੂਲਕਾ ਹੋਣਗੇ, ਕਿਉਂ ਅਸੀਂ ਇਹ ਗੱਲ ਕਰ ਰਹੇ ਹਾਂ, ਇਸ ਤੇ ਵੀ ਬਹੁਤ ਅਹਿਮ ਅਸੀਂ ਗੱਲਬਾਤ ਕਰਨੀ ਹੈ। ਔਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕਿਸਾਨਾਂ ਨੂੰ ਦੂਜੇ ਦਿਨ ਵੀ ਉੱਥੇ ਨਹੀਂ ਬਾਰਡਰ ਪਾਰ ਕਰ ਦਿੱਤਾ ਗਿਆ। ਹੁਣ ਕਿਸਾਨਾਂ ਦਾ ਕੇਂਦਰ ਦੇ ਨਾਲ ਨਾਲ ਸੂਬਾ ਸਰਕਾਰ ਤੇ ਵੀ ਗੁੱਸਾ ਫੁੱਟਿਆ, ਕੀ ਕੁਝ ਕਹਿੰਦੇ ਆ ਕਿਸਾਨ, ਕੀ ਰਣਨੀਤੀ ਹੈ, ਕੀ ਪਾਰ ਕਰਨ ਉਹਨਾਂ ਨੂੰ ਬਾਰਡਰ ਦਿੱਤਾ ਜਾਊਗਾ ਜਾਂ ਨਹੀਂ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜਿਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਤੁਹਾਡਾ
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਅਣਖੀ ਸਾਹਿਬ ਕਰਨ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਅਮਨ ਅਰੋੜਾ ਨੂੰ ਪ੍ਰਧਾਨਗੀ ਦੀ ਕਮਾਨ ਸੌਂਪੀ ਗਈ ਪ੍ਰਧਾਨ ਭਗਵੰਤ ਮਾਨ ਤੋਂ ਲੈ ਕੇ, ਉਹ ਤਾਂ ਆਪਾਂ ਝਟਕਾ ਜਿਹੜਾ ਮੰਨ ਹੀ ਰਹੇ ਸੀਗੇ ਭਗਵੰਤ ਮਾਨ ਨੂੰ। ਹੁਣ ਇੱਕ ਵਾਰ ਫਿਰ ਆਪਾਂ ਪਿਛਲੇ ਦਿਨਾਂ 'ਚ ਵੀ ਗੱਲਬਾਤ ਕਰਦੇ ਰਹੇ ਹਾਂ ਕਿ ਇਹ ਜਿਹੜੀਆਂ ਆਉਣ ਵਾਲੀਆਂ ਕੌਂਸਲ ਤੇ ਨਿਗਮ ਚੋਣਾਂ ਨੇ, ਉਹਨਾਂ ਦੇ ਵਿੱਚ ਭਗਵੰਤ ਮਾਨ ਤੋਂ ਐਕਟਿਵ ਜ਼ਿਆਦਾ ਅਮਨ ਅਰੋੜਾ ਨਜ਼ਰ ਆ ਰਹੇ ਹੈ। ਤੇ ਹੁਣ ਇਹ ਵੀ ਪਤਾ ਲੱਗਿਆ ਕਿ ਸ਼ਹਿਰੀ ਵੋਟਾਂ ਹੋਣ ਦੇ ਕਾਰਨ ਹਿੰਦੂ ਪ੍ਰਧਾਨ ਦੇ ਤੌਰ ਤੇ, ਹਿੰਦੂ ਚਿਹਰੇ ਦੇ ਤੌਰ ਤੇ ਭਗਵੰਤ ਮਾਨ ਨੂੰ ਪਿੱਛੇ ਕਰਕੇ ਸ਼ਹਿਰੀ ਵੋਟਾਂ ਦੀ ਜਿਹੜੀ ਕਮਾਨ ਹੈ ਉਹ ਅਮਨ ਅਰੋੜਾ ਦੇ ਹੱਥ ਦੇ ਵਿੱਚ ਦਿੱਤੀ ਗਈ ਹੈ ਤੇ ਅਮਨ ਅਰੋੜਾ ਦੇ ਉੱਪਰ ਭਰੋਸਾ ਜਤਾਇਆ ਜਾ ਰਿਹਾ। ਭਗਵੰਤ ਮਾਨ ਬਿਲਕੁਲ ਸਾਈਡਲਾਈਨ ਨੇ, ਅਮਨ ਅਰੋੜਾ ਨੂੰ ਅੱਗੇ ਕੀਤਾ ਜਾ ਰਿਹਾ। ਕੀ ਭਗਵੰਤ ਮਾਨ ਇਸੇ ਤਰੀਕੇ ਦੇ ਨਾਲ ਹੌਲੀ-ਹੌਲੀ ਕਰਕੇ ਸਾਈਡਲਾਈਨ ਹੀ ਕਰ ਦਿੱਤੇ ਜਾਣਗੇ? ਭਗਵੰਤ ਮਾਨ ਰਾਜ ਦਾ ਖਾਤਮਾ ਹੋਣ ਜਾ ਰਿਹਾ? ਕਿਉਂਕਿ ਇਹ ਸਿਰਫ ਗੱਲ ਇਕੱਲੀਆਂ ਚੋਣਾਂ ਦੀ ਨਹੀਂ ਗੀ, ਬਾਕੀ ਥਾਵਾਂ ਤੇ ਵੀ ਭਗਵੰਤ ਮਾਨ ਹੁਣ ਬਹੁਤਾ ਕੋਈ ਨਜ਼ਰ ਆਉਂਦੇ ਨਹੀਂ, ਉਹਨਾਂ ਦੀ ਐਕਟੀਵਿਟੀ ਬੜੀ ਘੱਟ ਗਈ ਹੈ। ਜੇ ਕੋਈ ਅਹਿਮ ਐਲਾਨ ਹੁੰਦਾ ਉਹ ਵੀ ਪਾਰਟੀ ਕਰਦੀ ਹੈ, ਜੇ ਕਿਸੇ ਚੀਜ਼ ਨੂੰ ਕਾਊਂਟਰ ਕਰਨਾ ਉਹ ਵੀ ਪਾਰਟੀ ਕਰਦੀ ਹੈ, ਤੇ ਭਗਵੰਤ ਮਾਨ ਦਾ ਬੜਾ ਸੀਮਤ ਰੋਲ ਰਹਿ ਗਿਆ। ਇਹ ਆਪਾਂ ਦੇਖ ਰਹੇ ਹਾਂ ਭਗਵੰਤ ਮਾਨ ਕਿਤੇ ਕਤਾਈ ਜਿਹੜਾ ਨਿਯੁਕਤੀਆਂ ਪੱਤਰ ਵੰਡਦੇ ਹੀ ਨਜ਼ਰ ਆਉਂਦੇ ਆ, ਹੋਰ ਕਿਤੇ ਦਿਖਦੇ ਨਹੀਂ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼?
ਆ ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਗੱਲ ਕਹੀ ਹੈ। ਕੱਲ ਨਗਰ ਨਿਗਮ ਦੀਆਂ ਚੋਣਾਂ ਤੇ ਨਗਰ ਕੌਂਸਲ ਦੀਆਂ ਚੋਣਾਂ ਸੰਬੰਧੀ ਜਿਹੜਾ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਹੋ ਜਾਂਦਾ ਤੇ ਇੱਕੀ ਦਸੰਬਰ ਨੂੰ ਇਹ ਜਿਹੜੀਆਂ ਵੋਟਾਂ ਜਿਹੜੀਆਂ ਇਹ ਪੈਣੀਆਂ ਨੇ, ਜਿਨ੍ਹਾਂ ਦੇ ਵਿੱਚ ਚੁਤਾਲੀ ਨਗਰ ਕੌਂਸਲਾਂ ਨੇ ਤੇ ਪੰਜ ਨਗਰ ਨਿਗਮ ਨੇ।
ਹੁਣ Aam Aadmi Party ਨੇ ਇਹਨਾਂ ਚੋਣਾਂ ਵਾਸਤੇ ਇੱਕ ਵੱਖਰੀ ਰਣਨੀਤੀ ਜਿਹੜੀ ਬਣਾਈ ਹੈ, ਮੰਤਰੀਆਂ ਦੀ ਡਿਊਟੀ ਲਾ ਦਿੱਤੀ ਗਈ ਆ, ਹਰ ਖੇਤਰ ਦੇ ਵਿੱਚ ਜਿਹੜੇ ਉਹਨਾਂ ਦੇ ਵਿਧਾਇਕ ਨੇ ਉਹਨਾਂ ਨੂੰ ਇੰਚਾਰਜ ਬਣਾਇਆ ਗਿਆ। ਔਰ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਆ ਉਹ ਹੈਗੀ ਆ ਅਮਨ ਅਰੋੜਾ ਦੀ। ਅਮਨ ਅਰੋੜਾ ਇਸ ਵੇਲੇ Aam Aadmi Party ਦੇ ਪੰਜਾਬ ਇਕਾਈ ਦੇ ਪ੍ਰਧਾਨ ਨੇ ਤੇ ਇਹਨਾਂ ਚੋਣਾਂ ਦੀ ਵੀ ਜ਼ਿੰਮੇਵਾਰੀ ਜਿਹੜੀ ਆ ਜਾਂ ਪੂਰੀ ਕਮਾਨ ਜਿਹੜੀ ਆ ਉਹ ਅਮਨ ਅਰੋੜੇ ਨੂੰ ਦੇ ਦਿੱਤੀ ਗਈ ਹੈ। ਕਾਰਨ ਉਸ ਦਾ ਇਹ ਦੱਸਿਆ ਜਾ ਰਿਹਾ ਕਿਉਂਕਿ ਅਮਨ ਅਰੋੜਾ ਹਿੰਦੂ ਚਿਹਰਾ ਨੇ, ਸ਼ਹਿਰੀ, ਕਿਉਂਕਿ ਇਹ ਵੋਟਾਂ ਜਿਹੜੀਆਂ ਇਹ ਚੋਣਾਂ ਹੋਣੀਆਂ ਨੇ ਸ਼ਹਿਰੀ ਖੇਤਰ ਨਾਲ ਸੰਬੰਧਿਤ ਨੇ ਤੇ ਸ਼ਹਿਰੀ ਖੇਤਰਾਂ ਦੇ ਵਿੱਚ ਹਿੰਦੂ ਜਿਹੜਾ ਵੋਟਰ ਆ ਉਹ ਜ਼ਿਆਦਾ ਹੁੰਦਾ, ਤਾਂ ਇਸ ਕਰਕੇ ਜਿਹੜੀ ਕਮਾਨ ਹੈਗੀ ਆ ਉਹ ਸਮੁੱਚੀ ਕਮਾਨ ਜਿਹੜੀ ਆ ਉਹ ਅਮਨ ਅਰੋੜੇ ਦੇ ਹੱਥ ਵਿੱਚ ਹੋਵੇਗੀ। ਤੁਸੀਂ ਆਪਣੀ ਭੂਮਿਕਾ ਦੇ ਵਿੱਚ ਗੱਲ ਕੀਤੀ ਭਗਵੰਤ ਮਾਨ ਹੋਣਾਂ ਦੀ। ਸੁਖਵਿੰਦਰ ਜੀ, ਭਗਵੰਤ ਮਾਨ ਵਾਸਤੇ ਇਹ ਪਹਿਲਾ ਝਟਕਾ ਨਹੀਂ ਹੈਗਾ, ਭਗਵੰਤ ਮਾਨ ਵਾਸਤੇ ਇਹ ਮੇਰਾ ਖਿਆਲ ਦੂਸਰਾ ਜਾਂ ਤੀਸਰਾ ਝਟਕਾ ਹੈਗਾ। ਮੈਂ ਚੋਣਾਂ ਦੇ ਸੰਦਰਭ ਦੀ ਗੱਲ ਕਰਾਂ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਜਿਮਨੀ ਚੋਣ, ਜਲੰਧਰ ਦੀ ਜਿਮਨੀ ਚੋਣ ਹੁੰਦੀ ਹੈ ਤਾਂ ਉਸ ਵਕਤ ਵੀ ਸੰਦੀਪ ਪਾਠਕ ਹੋਣਾਂ ਨੇ ਆਪਣੇ ਪੱਧਰ ਤੇ ਐਲਾਨ ਕੀਤਾ ਕਿ ਇਹ ਜਿਮਨੀ ਚੋਣ ਜਿਹੜੀ ਜਲੰਧਰ ਦੀ ਹੈ ਇਹ ਅਸੀਂ ਆਪਣੇ ਪੱਧਰ ਤੇ ਲੜਾਂਗੇ। ਪਰ ਭਗਵੰਤ ਮਾਨ ਹੋਣਾਂ ਦੀ ਉਦੋਂ ਚੱਲਦੀ ਸੀ ਕਿਉਂਕਿ ਅਰਵਿੰਦ ਕੇਜਰੀਵਾਲ ਉਦੋਂ ਜੇਲ੍ਹ ਦੇ ਅੰਦਰ ਸਨ, ਤਾਂ ਭਗਵੰਤ ਮਾਨ ਹੋਣਾਂ ਨੇ ਉਹ ਚੋਣ ਜਿਹੜੀ ਲੜੀ, ਸੰਦੀਪ ਪਾਠਕ ਹੁਣੀ ਸਾਈਡ ਤੇ ਹੋ ਗਏ। ਉਸ ਤੋਂ ਬਾਅਦ ਫਿਰ ਹਰਿਆਣੇ ਦੇ ਵਿੱਚ ਚੋਣਾਂ ਹੁੰਦੀਆਂ ਨੇ, ਉੱਥੇ ਵੀ ਭਗਵੰਤ ਮਾਨ ਹੁਣ ਇੱਕੋ ਇੱਕ ਮੁੱਖ ਮੰਤਰੀ ਹੋਵੇ ਪਰ ਉਸ ਨੂੰ ਵੀ ਸਾਈਡਲਾਈਨ ਕਰਕੇ ਪਾਰਟੀ ਆਪਣੇ ਪੱਧਰ ਤੇ ਹਰਿਆਣੇ 'ਚ ਚੋਣਾਂ ਲੜਦੀ ਹੈ। ਉੱਥੇ ਤੁਸੀਂ ਦੇਖ ਲਓ, ਉੱਥੇ ਵੀ ਭਗਵੰਤ ਮਾਨ ਦੀ ਹਾਜ਼ਰੀ ਜਿਹੜੀ ਅਹ ਬਿਲਕੁਲ ਨਾਮਾਮੂਲੀ ਸੀ। ਉਸ ਤੋਂ ਮਗਰੋਂ ਜਿਹੜੀਆਂ ਇਹ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਹੁੰਦੀਆਂ ਨੇ, ਇਹਨਾਂ ਜਿਮਨੀ ਚੋਣਾਂ ਦੀ ਵੀ ਕਮਾਨ ਜਿਹੜੀ Aam Aadmi Party ਦੇ ਹਾਈਕਮਾਨ ਨੇ ਆਪਣੇ ਕੋਲ ਰੱਖੀ। ਭਗਵੰਤ ਮਾਨ ਹੋਣਾਂ ਦੀ ਹਾਜ਼ਰੀ ਵੀ ਇੱਥੇ ਬਕੌਲ ਭਲਵਾਨੀ ਗੇੜੇ ਵਾਲੀ ਜਿਹੜੀ ਰਹੀ ਕਿ ਠੀਕ ਹੈ ਇੱਕ ਅੱਧੇ ਹਲਕੇ 'ਚ ਉਹ ਜਾ ਕੇ ਚੋਣ ਪ੍ਰਚਾਰ ਕਰਕੇ ਆ ਜਾਂਦੇ ਨੇ, ਪਰ ਪ੍ਰਮੁੱਖ ਰਣਨੀਤੀਕਾਰ ਜਿਹੜੀ ਸੀ Aam Aadmi Party ਦੀ ਹਾਈਕਮਾਨ ਸੀ। ਉਸ ਤੋਂ ਬਾਅਦ ਤੀਸਰਾ ਝਟਕਾ ਉਦੋਂ ਦਿੱਤਾ ਜਾਂਦਾ ਜਦੋਂ ਮੁੱਖ ਮੰਤਰੀ ਸਾਹਿਬ ਸਵੈ ਇੱਛਾ ਦੇ ਨਾਲ ਜਿਸ ਤਰੀਕੇ ਨਾਲ ਉਹ ਕਹਿੰਦੇ ਕਿ ਮੈਂ ਪ੍ਰਧਾਨਗੀ ਛੱਡ ਰਿਹਾ, ਜਦੋਂ ਕਿ ਕਹਿੰਦੇ ਨੇ ਪ੍ਰਧਾਨਗੀ ਉਹਨਾਂ ਕੋਲ ਛਡਾਈ ਗਈ ਤੇ ਪ੍ਰਧਾਨ ਜਿਹੜੇ ਨੇ ਅਮਨ ਅਰੋੜਾ ਬਣਾ ਦਿੱਤੇ ਜਾਂਦੇ। ਤੇ ਹੁਣ ਆ ਗਈ ਹੈ ਸ਼੍ਰੀ ਨਗਰ ਨਿਗਮ ਦੀਆਂ ਚੋਣਾਂ, ਜਿਹੜੀਆਂ Aam Aadmi Party ਵਾਸਤੇ ਬਹੁਤ ਮਹੱਤਵਪੂਰਨ ਨੇ, ਕਿਉਂਕਿ ਅਗਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਹੋਣੀਆਂ ਨੇ ਤੇ ਤਾਜ਼ੀਆਂ ਤਾਜ਼ੀਆਂ Aam Aadmi Party ਨੇ ਜਿਮਨੀ ਚੋਣਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਆ। ਬਾਨਵੇਂ ਤੋਂ ਲੈ ਕੇ ਇਹ ਹੁਣ ਇਹ ਚੁਰਾਨਵੇਂ ਹੋ ਗਏ ਜਾਂ ਪਚਾਨਵੇਂ ਹੋ ਗਏ ਆ। ਤੇ ਜੇਕਰ ਹੁਣ ਇਹਨਾਂ ਜਿਮਨੀ ਚੋਣ ਆ ਮਾਫ ਕਰਨਾ, ਜੇਕਰ ਇਹ ਨਗਰ ਨਿਗਮ ਦੀਆਂ ਚੋਣਾਂ 'ਚ ਕੋਈ ਖਾਸ ਪ੍ਰਦਰਸ਼ਨ ਨਹੀਂ ਕਰ ਪਾਉਂਦੇ ਤਾਂ ਕੁਦਰਤੀ ਤੌਰ ਤੇ ਪਾਰਟੀ ਦੇ ਵਕਾਰ ਨੂੰ ਜਿਹੜਾ ਸੱਟ ਲੱਗਦੀ ਆ। ਤੇ ਇਹੋ ਹੀ ਕਾਰਨ ਕਿ ਭਗਵੰਤ ਮਾਨ ਹੁਣ ਨੂੰ ਸਾਈਡਲਾਈਨ ਕਰਕੇ ਇਹ ਸਮੁੱਚੀ ਇਹ ਚੋਣਾਂ ਦੀ ਜਿਹੜੀ ਕਮਾਨ ਆ ਉਹ ਅਮਨ ਅਰੋੜੇ ਨੂੰ ਦੇ ਦਿੱਤੀ ਗਈ ਆ, ਕਿਉਂਕਿ ਅਮਨ ਅਰੋੜਾ ਇੱਕ ਤਾਂ ਹਿੰਦੂ ਚਿਹਰਾ ਨੇ, ਦੂਜੇ ਪਾਸੇ ਸ਼ਹਿਰੀ ਵੋਟਰ ਸ਼ਹਿਰੀ ਇਲਾਕੇ ਨਾਲ ਸੰਬੰਧਿਤ ਨੇ, ਤਾਂ ਸੁਭਾਵਿਕ ਆ ਕਿ Aam Aadmi Party ਦੀ ਜਿਹੜੀ ਹਾਈਕਮਾਨ ਆ ਇਸ ਤਰੀਕੇ ਨਾਲ ਜਿਹੜਾ ਉਹ ਸੋਚਦੀ ਹੋਵੇ। ਤੁਸੀਂ ਆਪਣੀ ਭੂਮਿਕਾ 'ਚ ਦੂਜੀ ਗੱਲ ਕੀਤੀ ਸੀ ਭਗਵੰਤ ਮਾਨ ਰਾਜ ਦੇ ਅੰਤ ਦੀ। ਸੁਖਵਿੰਦਰ ਜੀ ਦੇਖੋ, Aam Aadmi Party ਦੀਆਂ ਨੀਤੀਆਂ ਬੀਤਿਆਂ ਢਾਈਆਂ ਤਿੰਨਾਂ ਸਾਲਾਂ 'ਚ ਪੰਜਾਬ 'ਚ ਕਿਹੋ ਜਿਹੀਆਂ ਰਹੀਆਂ ਜਾਂ ਕਿਹੋ ਜਿਹੀਆਂ ਨਹੀਂ ਰਹੀਆਂ, ਇਸ ਦੀ ਸਮੀਖਿਆ ਤਾਂ ਲੋਕ ਆਪਣੇ ਮਨ ਦੇ ਅੰਦਰ ਕਰ ਹੀ ਚੁੱਕੇ ਆ ਜਾਂ ਸਮੀਖਿਆ ਹੁੰਦੀ ਹੁੰਦੀ ਆ। ਪਰ ਲੋਕ ਜਿਹੜੇ ਨੇ ਆਮ ਤੌਰ ਤੇ ਸ਼ਾਇਦ ਉਹਨਾਂ Aam Aadmi Party ਨਾਲ ਅਨਾਇਡ ਨਾ ਹੋਣ ਜਿੰਨਾ ਭਗਵੰਤ ਮਾਨ ਕਰਕੇ ਹੈਗੇ ਆ, ਕਿਉਂਕਿ ਭਗਵੰਤ ਮਾਨ ਹੋਣਾਂ ਦੇ ਉੱਤੇ ਅਕਸਰ ਇਹ ਇਲਜ਼ਾਮ ਲੱਗਦੇ ਆ ਕਿ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਸ ਨੂੰ ਕਾਬੂ ਕਰਨ ਵਿੱਚ ਉਹ ਪੂਰੀ ਤਰ੍ਹਾਂ ਅਸਫਲ ਰਹੇ ਆ। ਦੂਜੇ ਬੰਨੇ ਕਈ ਪਾਰਟੀ ਦੇ ਵਰਕਰ ਜਾਂ ਵਲੰਟੀਅਰ ਇਹ ਵੀ ਗੱਲ ਕਹਿੰਦੇ ਕਿ ਜਦੋਂ ਉਹਨਾਂ ਨੂੰ ਮਿਲਣ ਜਾਂਦੇ ਆ ਉਹ ਕਦੇ ਮਿਲਦੇ ਨਹੀਂ, ਤੇ ਸ਼ਾਇਦ ਇਸੇ ਖੱਪੇ ਨੂੰ ਪੂਰਾ ਕਰਨ ਵਾਸਤੇ ਹੀ Aam Aadmi Party ਦੇ ਹਾਈਕਮਾਨ ਨੇ ਉਹਨਾਂ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਮੁਕਤ ਕਰਕੇ ਇਹ ਸਾਰਾ ਕੁਝ ਅਮਨ ਅਰੋੜੇ ਨੂੰ ਦੇ ਦਿੱਤਾ। ਇਹ ਦੋ ਪਾਵਰ ਸੈਂਟਰ ਜਿਹੜੇ ਉਹ ਕ੍ਰੀਏਟ ਜਿਹੜੇ ਪੰਜਾਬ 'ਚ ਕਰ ਦਿੱਤੇ ਗਏ। ਤਾਂ ਅਜਿਹੀ ਸਥਿਤੀ ਦੇ ਵਿੱਚ ਜਦੋਂ ਲੋਕ ਆਪਣੇ ਕਿਸੇ ਰਾਜ ਦੇ ਮੁਖੀ ਦੀ ਕਾਰਜਸ਼ੈਲੀ ਤੋਂ ਨਾਰਾਜ਼ ਹੋਣ ਤਾਂ ਸੁਭਾਵਿਕ ਫਿਰ ਉਹਦੇ ਹੱਥ ਵਿੱਚ ਕਮਾਨ ਜਿਹੜੀ ਆ ਉਹ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਜਿਸ ਸਮੇਂ ਦੇ ਵਿੱਚ ਬੀਤੇ ਸਮੇਂ 'ਚ ਜੇਕਰ ਵੇਖੋ ਤਾਂ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਔਰ ਦੂਜੇ ਪਾਸੇ ਭਗਵੰਤ ਮਾਨ ਦੇ ਆਪਸੀ ਇਤਫਾਕ ਵੱਧਦੇ ਆ ਜਾਂ ਆਪਸੀ ਜਿਹੜੇ ਸੰਬੰਧ ਖਰਾਬ ਹੁੰਦੇ ਆ, ਉਹਨਾਂ ਦੇ ਵਿੱਚ ਬਹੁਤ ਕਾਰਨ ਸਨ ਕਿ ਜਿਨ੍ਹਾਂ ਦੇ ਜ਼ਿੰਮੇਵਾਰ ਜਿਹੜਾ ਭਗਵੰਤ ਮਾਨ ਨੂੰ ਠਹਿਰਾਇਆ ਗਿਆ, ਖਾਸ ਤੌਰ ਤੇ ਪੰਜਾਬ ਦੇ ਵਿੱਤੀ ਹਾਲਾਤਾਂ ਨੂੰ ਲੈ ਕੇ, ਖਾਸ ਤੌਰ ਤੇ ਪੰਜਾਬ ਦੇ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਆਮ ਉਹਦੇ ਨਾਲ ਹੀ ਨਾਲ ਵਲੰਟੀਅਰਸ ਜਾਂ ਪਾਰਟੀ ਦੇ ਜਿਹੜੇ ਵਰਕਰ ਸਨ ਉਹਨਾਂ ਦੇ ਪਾੜੇ ਨੂੰ ਲੈ ਕੇ, ਜਿਹੜੇ ਹਾਈਕਮਾਨ ਨੇ ਸੋਚਿਆ ਕਿ ਇਹ ਚੀਜ਼ਾਂ ਭਗਵੰਤ ਮਾਨ ਹੁਣੀ ਠੀਕ ਤਰੀਕੇ ਨਾਲ ਕਰ ਨਹੀਂ ਸਕੇ, ਵਿੱਤੀ ਹਾਲਾਤਾਂ ਦਾ ਵੀ ਕੰਟਰੋਲ ਨਹੀਂ ਕਰ ਸਕੇ, ਅਮਨ ਕਾਨੂੰਨ ਦੀ ਸਥਿਤੀ ਵੀ ਕੰਟਰੋਲ ਨਹੀਂ ਕਰ ਸਕੇ, ਜਿਸ ਕਰਕੇ ਹੌਲੀ ਹੌਲੀ ਜਿਸ ਤਰੀਕੇ ਨਾਲ ਪਹਿਲਾਂ ਉਹਨਾਂ ਦੇ ਦਫ਼ਤਰ ਦੇ ਵਿੱਚ Aam Aadmi Party ਦੀ ਹਾਈਕਮਾਨ ਆਪਣੇ ਬੰਦੇ ਨੂੰ ਨਿਯੁਕਤ ਕਰਦੀ ਆ, ਉਹਨਾਂ ਦੇ ਸਲਾਹਕਾਰਾਂ ਨੂੰ ਦੂਰ ਕਰਕੇ, ਭਾਵ ਕੀ ਕਿ ਭਗਵੰਤ ਮਾਨ ਦੇ ਜਿਹੜੇ ਰਾਜ ਦੇ ਅੰਤ ਦੀ ਗੱਲ ਹੈਗੀ ਆ, Aam Aadmi Party ਦੇ ਰਾਜ ਦੇ ਅੰਤ ਦੀ ਗੱਲ ਨਹੀਂ, ਭਗਵੰਤ ਮਾਨ ਦੇ ਰਾਜ ਦੇ ਅੰਤ ਦਾ ਜਿਹੜਾ ਅਸੀਂ ਕਹਿ ਸਕਦੇ ਕਿ ਭਵਿੱਖ ਜਿਹੜਾ ਕੁਝ ਹੱਦਾਂ ਤੱਕ ਦਿਖਾਈ ਜਿਹੜਾ ਉਹ ਦੇਣ ਲੱਗ ਪਿਆ, ਕਿਉਂਕਿ ਜਿਸ ਤਰੀਕੇ ਨਾਲ ਹੌਲੀ ਹੌਲੀ ਉਹਨਾਂ ਦੇ ਪਰ ਕੱਟੇ ਜਾ ਰਹੇ ਆ ਔਰ ਜਿਸ ਤਰੀਕੇ ਨਾਲ ਇੱਕ ਦੂਜਾ ਪਾਵਰ ਸੈਂਟਰ ਅਮਨ ਅਰੋੜੇ ਦੇ ਰੂਪ ਦੇ ਵਿੱਚ ਉਭਾਰਿਆ ਜਾ ਰਿਹਾ, ਤਾਂ ਸੁਭਾਵਿਕ ਆ ਹੋ ਸਕਦਾ ਕਿ ਅਗਲੇ ਕੁਝ ਦਿਨਾਂ 'ਚ ਜਿਸ ਤਰੀਕੇ ਨਾਲ ਪਾਰਟੀ ਹੁਣ ਆਪਣੇ ਆਪ ਨੂੰ ਮਜ਼ਬੂਤੀ ਦੇ ਕਗਾਰ ਤੱਕ ਲਗਾ ਰਹੀ ਹੈ, ਤੇ ਹਾਈਕਮਾਨ ਵੀ ਇਸ ਗੱਲੋਂ ਆਪਾਂ ਕਹਿ ਸਕਦੇ ਕਿ ਪੂਰਨ ਤੌਰ ਤੇ ਸੰਤੁਸ਼ਟ ਆ ਕਿ ਹੁਣ ਪੰਜਾਬ ਦੀ ਪੂਰਨ Aam Aadmi Party ਦੀ ਇਕਾਈ ਉਹਨਾਂ ਦੇ ਹੱਥ ਵਿੱਚ ਆ, ਤਾਂ ਹੋ ਸਕਦਾ ਇਹਨਾਂ ਜਿਮਨੀ ਚੋਣਾਂ ਤੋਂ, ਮਾਫ ਕਰਦਾ, ਇਹਨਾਂ ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਜਾਂ ਦਿੱਲੀ ਦੀਆਂ ਚੋਣਾਂ ਤੋਂ ਬਾਅਦ Aam Aadmi Party ਦੀ ਹਾਈਕਮਾਨ ਭਗਵੰਤ ਮਾਨ ਦੇ ਸੰਦਰਭ 'ਚ ਵੀ ਕੋਈ ਫੈਸਲਾ ਜਿਹੜਾ ਉਹ ਲੈ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੀਆਂ ਸ਼ਿਕਾਇਤਾਂ ਹੁਣ ਭਗਵੰਤ ਮਾਨ ਦੇ ਸੰਬੰਧੀ ਆ Aam Aadmi Party ਦੀ ਹਾਈਕਮਾਨ ਤੱਕ ਪਹੁੰਚ ਰਹੀਆਂ ਨੇ, ਕੱਲ੍ਹ ਦੇ ਇੰਟਰਵਿਊ ਦੇ ਵਿੱਚ ਜਿਸ ਤਰੀਕੇ ਨਾਲ ਖੁਲਾਸੇ ਕੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਵੀ ਕੀਤੀ, ਤਾਂ ਸੁਭਾਵਿਕ ਆ ਤੇ Aam Aadmi Party ਦੀ ਹਾਈਕਮਾਨ ਕਦੇ ਨਹੀਂ ਚਾਹੀਦੀ ਕਿ ਉਹਨਾਂ ਦੇ ਵਿਧਾਇਕ, ਉਹ ਨਾਮੀ ਵਿਧਾਇਕ ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਚੋਣਾਂ ਲੜੀਆਂ ਹੋਣ, ਤੇ ਜੇਕਰ ਉਹ ਹੀ ਸੰਤੁਸ਼ਟ ਨਹੀਂ ਆ, ਉਹ ਹੀ ਮੁੱਖ ਮੰਤਰੀ ਦੀ ਕਾਰਜਸ਼ੈਲੀ ਤੋਂ ਸੰਤੁਸ਼ਟ ਨਹੀਂ ਆ, ਤਾਂ ਫਿਰ ਆਮ ਲੋਕ ਕਿੱਥੋਂ ਹੋਣਗੇ? ਤੇ ਸ਼ਾਇਦ ਇਹੋ ਹੀ ਗੱਲਾਂ ਨੇ ਕਿ ਜਿਸ ਤਰੀਕੇ ਨਾਲ ਹੌਲੀ ਹੌਲੀ ਹਾਈਕਮਾਨ ਦਾ ਜਿਹੜਾ ਗਲਬਾ ਜਾਂ ਹਾਈਕਮਾਨ ਦਾ ਦਾਇਰਾ ਜਿਹੜਾ ਭਗਵੰਤ ਮਾਨ ਦੇ ਉੱਤੇ ਮਜ਼ਬੂਤ ਹੁੰਦਾ ਜਿਹੜਾ।
ਬਿਲਕੁਲ
ਚਲੋ ਜੀ,
ਅਣਖੀ ਸਾਹਿਬ, ਹੁਣ Aam Aadmi Party ਦੀ ਹਾਈਕਮਾਨ ਕੋਲੇ ਰਿਪੋਰਟਾਂ ਗਈਆਂ ਨੇ ਕਿ ਪੰਜਾਬ ਦੇ ਵਿੱਚ Aam Aadmi Party ਦਾ ਵਿਰੋਧ ਘੱਟ ਹੈ, ਭਗਵੰਤ ਮਾਨ ਦਾ ਜ਼ਿਆਦਾ ਹੈ, ਕਿਉਂਕਿ ਭਗਵੰਤ ਮਾਨ ਜਿਹੋ ਜਿਹੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਸੀ, ਸੱਤਾ ਦੇ ਵਿੱਚ ਆ ਕੇ, ਤਾਕਤ ਦੇ ਵਿੱਚ ਆ ਕੇ ਭਗਵੰਤ ਮਾਨ ਦਾ ਬਿਲਕੁਲ ਰਵੱਈਆ ਚੇਂਜ ਹੋ ਗਿਆ, ਆਪਣੇ ਦੋਸਤਾਂ ਪ੍ਰਤੀ ਵੀ, ਆਪਣੇ ਐਮਐਲਏ ਮੰਤਰੀਆਂ ਪ੍ਰਤੀ ਵੀ, ਲੋਕਾਂ ਪ੍ਰਤੀ ਵੀ ਤੇ ਪੱਤਰਕਾਰਾਂ ਪ੍ਰਤੀ ਵੀ, ਜਿਹਦੇ ਕਰਕੇ ਭਗਵੰਤ ਮਾਨ ਦੀ ਵਿਰੋਧਤਾ ਹੋਣੀ ਸ਼ੁਰੂ ਹੋ ਗਈ, ਜਿਹਦੇ ਕਰਕੇ ਹਰੇਕ ਬੰਦਾ ਨੁਕਤਾਚੀਨੀ ਸਰਕਾਰ ਦੀ ਜਿਹੜੀ ਹੈ ਕਰਨੀ ਸ਼ੁਰੂ ਕਰ ਗਿਆ ਔਰ ਪਾਰਟੀ ਨੂੰ ਉਹਦਾ ਖਾਸਾ ਨੁਕਸਾਨ ਹੋ ਰਿਹਾ ਸੀ।
ਹੁਣ ਪਾਰਟੀ ਨੇ ਉਹ ਸਭ ਕੁਝ ਦੇਖ ਲਿਆ ਕਿ ਭਗਵੰਤ ਮਾਨ ਕਰਕੇ ਨੁਕਸਾਨ ਜ਼ਿਆਦਾ ਹੋ ਰਿਹਾ। ਹੁਣ ਭਗਵੰਤ ਮਾਨ ਨੂੰ ਸਾਈਡਲਾਈਨ ਕਰਕੇ ਕੁਝ ਚੰਗੇ ਬੰਦੇ ਜਿਵੇਂ ਅਮਨ ਅਰੋੜਾ ਨੂੰ ਵੀ ਹਿੰਦੂ ਫੇਸ ਦੇ ਤੌਰ ਤੇ ਲਿਆਂਦਾ, ਦੀਪਕ ਬਾਲੀ ਹੁਣਾਂ ਨੂੰ ਪਾਵਰਾਂ ਦਿੱਤੀਆਂ ਗਈਆਂ। ਇੱਕ ਵੱਡੇ ਮੀਡੀਆ ਹਾਊਸ, ਮੀਡੀਆ ਅਦਾਰੇ ਦੇ ਨਾਲ ਦੀਪਕ ਬਾਲੀ ਹੁਣਾਂ ਨੇ ਇੱਕ ਚੰਗੇ ਰਿਲੇਸ਼ਨ ਸਥਾਪਿਤ ਕੀਤੇ। ਦੀਪਕ ਬਾਲੀ ਉਹ ਬੰਦਾ ਹੈ ਜਿਹੜਾ ਮਤਲਬ ਰਿਸ਼ਤਿਆਂ ਦੇ ਵਿੱਚ ਵਿਸ਼ਵਾਸ ਰੱਖਦਾ ਔਰ ਠੰਮੇ ਵਾਲਾ ਬੰਦਾ ਜਿਹੜਾ ਉਹ ਜਾਣੇ ਜਾਂਦੇ ਆ ਦੀਪਕ ਬਾਲੀ। ਤਾਂ ਉਹਨਾਂ ਨੂੰ ਅੱਗੇ ਕਰਕੇ ਇੱਕ ਰਿਸ਼ਤਿਆਂ, ਚੰਗੇ ਰਿਸ਼ਤੇ ਨਿਭਾਉਣ ਦੀ ਜਿਹੜੀ ਹੈ ਉਹਨਾਂ ਨੇ ਗੱਲ ਤੋਰੀ ਹੈ ਔਰ ਚੰਗੇ ਰਿਸ਼ਤੇ ਸੰਭਾਲਣ ਦੀ ਗੱਲ ਜਿਹੜੀ ਉਹਨਾਂ ਨੇ ਤੋਰੀ ਹੈ। ਔਰ ਉਹਨਾਂ ਨੇ ਹੁਣ ਇਹ ਗੱਲ ਸੋਚ ਲਈ ਹੈ ਕਿ ਹੁਣ ਭਗਵੰਤ ਮਾਨ ਨੂੰ ਸਾਈਡਲਾਈਨ ਕਰਕੇ ਚੰਗੇ ਬੰਦੇ ਅੱਗੇ ਲਿਆ ਕੇ ਹੁਣ ਲੋਕਾਂ ਦੇ ਵਿੱਚ ਇੱਕ ਆਪਣਾ ਅਕਸ ਜਿਹੜਾ ਉਹ ਚੰਗਾ ਬਣਾ ਲਈਏ। ਤਾਂ ਇਸ ਕਰਕੇ ਹੁਣ ਮਤਲਬ ਕਹਿਣ ਦਾ ਭਾਵ ਕਿ ਉਹ ਸਮਝ ਗਏ ਆ ਕਿ ਜੇ ਭਗਵੰਤ ਮਾਨ ਨੂੰ ਅੱਗੇ ਰੱਖਾਂਗੇ ਤਾਂ ਸਾਡਾ ਜਿਹੜਾ ਕੁਝ ਇੱਥੇ ਬਣਨਾ ਨਹੀਂ ਹੈ, ਤੇ ਭਗਵੰਤ ਮਾਨ ਨੂੰ ਸਾਈਡ ਕਰਕੇ ਰਿਲੇਸ਼ਨ ਜਿਹੜੇ ਆ ਉਹ ਸੁਧਾਰ ਲਈਏ, ਅਕਸ ਜਿਹੜਾ ਪੰਜਾਬ ਦੇ ਵਿੱਚ ਸੁਧਾਰ ਲਈਏ। ਭਗਵੰਤ ਦਾ ਵਿਰੋਧ ਜ਼ਿਆਦਾ ਹੈ, ਪਾਰਟੀ ਦਾ ਘੱਟ।
ਸੁਖਵਿੰਦਰ ਜੀ, ਬੀਤੇ ਢਾਈਆਂ ਸਾਲਾਂ ਤੋਂ ਅਗਰ ਵੇਖਿਆ ਜਾਵੇ ਤਾਂ Aam Aadmi Party ਦੀਆਂ ਜਿਹੜੀਆਂ ਨੀਤੀਆਂ ਜਾਂ ਕਾਰਜਗੁਜ਼ਾਰੀ ਰਹੀ ਆ, ਉਹ ਲੋਕਾਂ ਦੇ ਸਾਹਮਣੇ ਨਹੀਂ ਆਈ, ਬਲਕਿ ਭਗਵੰਤ ਮਾਨ ਉਹਨਾਂ ਦਾ ਜਿਹੜਾ ਰਵੱਈਆ ਉਹ ਜਿਹੜਾ ਜ਼ਿਆਦਾ ਲੋਕਾਂ ਦੇ ਵਿੱਚ ਜਿਹੜਾ ਸਾਹਮਣੇ ਆਇਆ, ਚਾਹੇ ਉਹ ਰਵੱਈਆ ਪੱਤਰਕਾਰਾਂ ਦੇ ਪ੍ਰਤੀ ਸੀ, ਚਾਹੇ ਮੀਡੀਆ ਹਾਊਸਸ ਦੇ ਪ੍ਰਤੀ ਸੀ ਜਾਂ ਆਮ ਲੋਕਾਂ ਦੇ ਪ੍ਰਤੀ ਸੀ, ਕਿਸੇ ਦੇ ਪ੍ਰਤੀ ਵੀ ਸੀ। ਔਰ ਰਵੱਈਆ ਜਿਸ ਤਰ੍ਹਾਂ ਜਿੱਦੀ ਵਾਲਾ ਰਵੱਈਆ ਕਿ ਜੋ ਮੈਂ ਮੈਂ ਨਾ ਮਾਨੂੰ ਜਾਂ ਜੋ ਕੁਝ ਮੈਂ ਕਹਿ ਤਾ ਉਹੀ ਸਭ ਠੀਕ ਆ। ਤੇ ਰਾਜਨੀਤੀ ਦੇ ਵਿੱਚ ਕਦੇ ਵੀ ਇਹੋ ਜਿਹੇ ਹਾਰਡ ਰਵੱਈਏ ਕਦੇ ਵੀ ਜਿਹੜੇ ਉਹ ਕਦੇ ਸਫਲ ਜਿਹੜੇ ਨਹੀਂ ਹੁੰਦੇ। ਸੌਫਟਨੈਸ ਜਿਹੜੀ ਆ ਜ਼ਰੂਰੀ ਹੁੰਦੀ ਆ ਕਿ ਤੁਸੀਂ ਜਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਹੋਵੋ ਤਾਂ ਤੁਹਾਨੂੰ ਬੋਲਣਾ ਘੱਟ ਚਾਹੀਦਾ, ਸੁਣਨਾ ਉਹ ਜ਼ਿਆਦਾ ਪਏਗਾ। ਚਾਹੇ ਇਸ ਸੰਦਰਭ 'ਚ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਕਾਰਜਸ਼ੈਲੀ ਵੇਖ ਲਓ, ਚਾਹੇ ਸਵਰਗੀ ਪ੍ਰਤਾਪ ਆਪਣੀ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਵੇਖ ਲਓ ਕਿ ਜਿੱਥੇ ਉਹ ਬੋਲਦੇ ਘੱਟ ਸੁਣਦੇ ਜ਼ਿਆਦਾ ਸੀ। ਪਰ ਬੀਤਿਆਂ ਸਮਿਆਂ ਦੇ ਵਿੱਚ ਭਗਵੰਤ ਮਾਨ ਵੀ ਜ਼ਿਆਦਾ ਬੋਲਦੇ ਰਹੇ ਤੇ ਸੁਣਦੇ ਉਹ ਘੱਟ ਰਹੇ। ਇਹ ਇੱਕ ਪਰਿਵਰਤਨ ਜਿਹੜਾ Aam Aadmi Party ਦੀ ਹਾਈਕਮਾਨ ਨੇ ਮਹਿਸੂਸ ਕੀਤਾ। ਤਾਂ ਇਹੋ ਹੀ ਕਾਰਨ ਕਿ ਸ਼ਾਇਦ ਵਿਰੋਧੀ ਧਿਰ ਵੀ ਉਹਨਾਂ ਤੋਂ ਨਾਰਾਜ਼ ਸੀ, ਵਿਰੋਧੀ ਧਿਰ ਦੇ ਆਗੂ ਵੀ ਉਹਨਾਂ ਦੀ ਕਾਰਜਸ਼ੈਲੀ ਤੋਂ ਨਾਰਾਜ਼ ਰਹੇ, ਚਾਹੇ ਸੁਖਪਾਲ ਸਿੰਘ ਖਹਿਰਾ ਹੋਣੀ ਹੁਣ, ਚਾਹੇ ਕੁਝ ਵੀ ਹੁਣ, ਜਦੋਂ ਵਿਧਾਨ ਸਭਾ 'ਚ ਸਵਾਲ ਪੁੱਛਣੇ ਉਦੋਂ ਵੀ ਜਿਹੋ ਜਿਹੇ ਨਤੀਜੇ ਸੀ। ਤੇ ਹਾਲਾਂਕਿ ਵਿਰੋਧੀ ਧਿਰ ਤਾਂ ਹੁੰਦੀ ਹੁੰਦੀ ਹੈ, ਲੋਕਾਂ ਦੇ ਸੰਦਰਭ ਦੀ ਗੱਲ ਕਰਨ, ਲੋਕਾਂ ਜੇਕਰ ਪਾਰਟੀ ਦੇ ਵਰਕਰ ਜਾਂ ਪਾਰਟੀ ਦੇ ਵਿਧਾਇਕਾਂ ਨੂੰ ਤੁਸੀਂ ਨਹੀਂ ਮਿਲੋਗੇ, ਉਹਨਾਂ ਦੀ ਗੱਲ ਨਾ ਸੁਣੋਗੇ, ਉਹਨਾਂ ਦਾ ਗੁੱਸਾ ਵੀ ਵਧੇ ਵਧੇ। ਜਿਸ ਤਰੀਕੇ ਨਾਲ ਕੰਵਰ ਵਿਜੇ ਪ੍ਰਤਾਪ ਸਿੰਘ ਹੋਣੀ ਵਿਧਾਨ ਸਭਾ 'ਚ ਕਈ ਵਾਰੀ ਬੋਲੇ, ਉਹਨਾਂ ਦੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ ਗਿਆ। ਤਾਂ ਫਿਰ ਉਸ ਤੋਂ ਅੱਗੇ ਜੋ ਮੀਡੀਆ ਹਾਊਸਸ, ਜਲੰਧਰ ਦੇ ਇੱਕ ਮੀਡੀਆ ਹਾਊਸ ਨਾਲ ਤੁਸੀਂ ਦੇਖ ਲਓ ਕਿ ਕਿੰਨਾ ਚਿਰ ਇੱਟ ਖੜੀਕਾ ਰਿਹਾ, ਤਾਂ ਉਸ ਇੱਟ ਖੜੀਕੇ ਦਾ ਕਿਤੇ ਨਾ ਕਿਤੇ ਨੁਕਸਾਨ ਪਾਰਟੀ ਨੂੰ ਹੋਇਆ। ਤੇ ਸ਼ਾਇਦ ਇਹਨਾਂ ਸਾਰੀਆਂ ਗੱਲਾਂ ਨੂੰ ਸਮਝ ਰਹੇ ਹੋਇਆਂ ਹੀ Aam Aadmi Party ਦੀ ਹਾਈਕਮਾਨ ਨੇ ਜਿਹੜੇ ਮਹੱਤਵਪੂਰਨ ਜਿਹੜੇ ਫੈਸਲੇ ਕੀਤੇ, ਚਾਹੇ ਉਹ ਅਮਨ ਅਰੋੜੇ ਨੂੰ ਅੱਗੇ ਲਿਆਉਣ ਦੀ ਗੱਲ ਹੋਵੇ ਤੇ ਚਾਹੇ ਉਹ ਮੀਡੀਆ ਹਾਊਸ ਜਿਹੜਾ Aam Aadmi Party ਦੀ ਇੱਕ ਵੀ ਖਬਰ ਜਿਹੜੀ ਸਕਾਰਾਤਮਕ ਤੌਰ ਤੇ ਨਹੀਂ ਸੀ ਛਾਪਦਾ, ਉਹ ਵੀ ਹੁਣ ਸਗੋਂ ਪੋਜ਼ਿਟਿਵ ਖਬਰਾਂ ਉਹਨੇ ਛਾਪਣੀਆਂ ਸ਼ੁਰੂ ਕਰ ਦਿੱਤੀਆਂ। ਪਰ ਸ਼ਰਤ ਉਹਨੇ ਵੀ ਰੱਖੀ ਆ ਕਿ ਅਸੀਂ ਭਗਵੰਤ ਮਾਨ ਦੀ ਫੋਟੋ ਨਹੀਂ ਜੇ ਲਾਉਣੀ ਤੇ ਨਾ ਭਗਵੰਤ ਮਾਨ ਦਾ ਨਾਮ ਲਿਖਣਾ। ਇਹ ਵੀ ਬੀਤੇ ਦਿਨਾਂ 'ਚ ਪਤਾ ਲੱਗਾ, ਜਾਂ ਆਪਣੇ ਕੁਝ ਜਿਹੜੇ ਸੂਤਰ ਜਿਹੜੇ ਉਸ ਅਖਬਾਰ ਜਾਂ ਮੀਡੀਆ ਹਾਊਸ ਨਾਲ ਸੰਬੰਧਿਤ ਨੇ ਦੱਸਦੇ ਨੇ ਕਿ ਕਿਸ ਤਰੀਕੇ ਨਾਲ ਦਿੱਲੀ ਦੀ ਟੀਮ ਆਈ ਤੇ ਸਮਝੌਤਾ ਹੋਇਆ ਕਿ ਹਾਂ ਭਈ Aam Aadmi Party ਦੀ ਕਾਰਜਸ਼ੈਲੀ ਲਿਖਾਂਗੇ, ਸਭ ਕੁਝ ਕਰਾਂਗੇ, ਪਰ ਭਗਵੰਤ ਮਾਨ ਦੀ ਫੋਟੋ ਨਹੀਂ ਲਾਉਣੀ। ਤੇ ਉਹ ਮੀਡੀਆ ਹਾਊਸ ਜਿਹੜਾ ਬੀਤੇ ਸਮੇਂ 'ਚ ਸਰਕਾਰਾਂ ਨੂੰ ਬਣਾਉਣ, ਸਰਕਾਰਾਂ ਨੂੰ ਡਗਾਉਣ ਦੀ ਗੱਲ ਕਰਦਾ ਹੋਵੇ, ਤੇ ਭਗਵੰਤ ਮਾਨ ਹੁਣੀ ਆਪਣੇ ਕਿਸੇ ਨਿੱਜੀ ਪੱਧਰ ਤੇ ਜਾਂ ਕਿਸੇ ਹੋਰ ਤਰੀਕੇ ਨਾਲ ਇੱਕ ਵੈਰ ਵਿਰੋਧ ਪਾਉਣ ਤੋਂ ਪਾਰਟੀ ਦੀ ਹਾਈਕਮਾਨ, ਕਿਸੇ ਵੀ ਪਾਰਟੀ ਦੀ ਹਾਈਕਮਾਨ ਇਹੋ ਜਿਹੀ ਚੀਜ਼ ਬਰਦਾਸ਼ਤ ਜਿਹੜਾ ਉਹ ਨਹੀਂ ਕਰਦੀ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਬੀਤੇ ਸਮੇਂ 'ਚ ਝਟਕੇ ਜਿਸ ਤਰੀਕੇ ਨਾਲ ਦਿੱਤੇ ਕਿ ਖਾਸ ਤੌਰ ਤੇ ਜਿਹੜੇ ਉਹਨਾਂ ਦੇ ਸਲਾਹਕਾਰ ਜਿਹੜੇ ਸਨ ਉਹ ਬਦਲ ਕੇ Aam Aadmi Party ਨੇ ਉੱਥੇ ਉਹਨਾਂ ਦੇ ਦਫ਼ਤਰ 'ਚ ਬਹਾਲ ਤੇ ਅਮਨ ਅਰੋੜੇ ਦਾ ਉਭਾਰ। ਹੁਣ ਇਹਨਾਂ ਜਿਮਨੀ ਚੋਣਾਂ ਤੋਂ ਬਾਅਦ ਨਗਰ ਨਿਗਮ ਦੀਆਂ ਚੋਣਾਂ ਦੀ ਕਮਾਨ ਅਮਨ ਅਰੋੜੇ ਨੂੰ ਦੇਣਾ, ਇਹ ਸਾਫ਼ ਜ਼ਾਹਿਰ ਕਰਦਾ ਕਿ ਪਾਰਟੀ ਜਿਹੜੀ ਆ ਪੰਜਾਬ ਦੇ ਵਿੱਚ Aam Aadmi Party ਦੀ ਜਿਹੜੀ ਸਥਿਤੀ ਆ ਉਸ ਨੂੰ ਸਮਝ ਚੁੱਕੀ ਆ ਕਿ ਲੋਕ Aam Aadmi Party ਨਾਲ ਸ਼ਾਇਦ ਅੱਜ ਦੀ ਤਰੀਕ ਨਾਲ ਓਨੇ ਨਾਰਾਜ਼ ਨਾ ਹੋਣ ਜਿੰਨੇ ਭਗਵੰਤ ਮਾਨ ਹੋਣਾਂ ਨਾਲ ਨੇ। ਤੇ ਸ਼ਾਇਦ ਇਹੋ ਹੀ ਕਾਰਨ ਆ ਕਿ Aam Aadmi Party ਦੀ ਹਾਈਕਮਾਨ ਵੱਲੋਂ ਆਉਂਦਿਆਂ ਦਿਨਾਂ 'ਚ ਇਹੋ ਜਿਹੇ ਜਿਹੜੇ ਫੈਸਲੇ ਕੀਤੇ ਜਾ ਰਹੇ ਆ, ਹੋ ਸਕਦਾ ਇਸ ਤੋਂ ਵੱਡੇ ਵੀ ਫੈਸਲੇ ਜਿਹੜੇ ਆਉਂਦੇ ਦਿਨਾਂ 'ਚ ਲਏ ਜਾ ਸਕਦੇ ਹੈ,
ਲੈ ਜਾ ਸਕਦੇ। ਬਿਲਕੁਲ। ਚਲੋ ਉਧਰ ਅਕਾਲੀ ਦਲ ਦੀ ਜੇਕਰ ਗੱਲ ਕਰੀਏ, ਅਕਾਲੀ ਦਲ ਦੇ ਅੰਦਰ ਹੁਣ ਲੱਗਦਾ ਹੈ ਕਿ ਸਾਰੇ ਇਕੱਠੇ ਹੋਣ ਦੀ ਕਗਾਰ ਤੇ ਹੈਗੇ ਆ ਔਰ ਅੱਜ ਹੋ ਸਕਦਾ ਕਿ akali dal sudhar lehar ਨੂੰ ਸਮੇਟ ਕੇ ਸਾਰੇ ਇਕੱਠੇ ਫਿਰ ਹੋ ਜਾਣ ਅਕਾਲੀ ਦਲ ਦੇ ਵਿੱਚ ਦੁਬਾਰਾ। ਔਰ ਉਧਰ ਕਹਿੰਦੇ ਕਿ ਜਦੋਂ ਅਕਾਲੀ ਦਲ ਦੀ ਜਦੋਂ ਭਰਤੀ ਸ਼ੁਰੂ ਹੋਣੀ ਹੈ ਤਾਂ ਉਹਦੇ ਵਿੱਚ ਕਹਿੰਦੇ ਹਰਵਿੰਦਰ ਸਿੰਘ ਫੂਲਕਾ ਕਹਿੰਦੇ ਮੈਂ ਆਪ ਪਹੁੰਚ ਗਈ ਤੇ ਉਹਦੇ ਵਿੱਚ ਮੈਂ ਭਰਤੀ ਹੋਊਂਗਾ ਤੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਊਂਗਾ। ਔਰ ਨਾਲ ਹੀ ਨਾਲ ਇਹ ਵੀ ਗੱਲ ਕਿ ਉਹਨਾਂ ਨੇ ਮੰਨੀ ਹੈ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ। ਤਾਂ ਸਾਫ਼ ਹੈ ਕਿ ਫੂਲਕਾ ਸਾਹਿਬ ਅਕਾਲੀ ਦਲ 'ਚ ਸ਼ਾਮਲ ਹੋ ਕੇ ਉਹਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ ਜਾਂ ਕਰਨਗੇ ਜਾਂ ਕੋਈ ਪਲੈਨਿੰਗ ਵੀ ਹੋ ਸਕਦੀ ਹੈ। ਔਰ ਇਹ ਵੀ ਗੱਲ ਹੈ ਕਿ ਫੂਲਕਾ ਸਾਹਿਬ ਬਹੁਤ ਵੱਡਾ ਚਿਹਰਾ ਨੇ। ਫੂਲਕਾ ਸਾਹਿਬ ਚੁਰਾਸੀ ਦੇ ਪੀੜਤਾਂ ਦੇ ਕੇਸ ਲੜਦੇ ਆ ਰਹੇ ਆ ਔਰ ਬੇਦਾਗ ਸ਼ਖਸੀਅਤ ਹੈਗੇ ਆ। ਔਰ ਜੇ ਫੂਲਕਾ ਸਾਹਿਬ ਨੂੰ ਅੱਗੇ ਲਾ ਕੇ ਤੋਰ ਲਿਆ ਅਕਾਲੀ ਦਲ ਨੇ, ਕਿਉਂਕਿ ਸਾਂਝਾ ਬੰਦਾ ਹੈ ਔਰ ਸਾਂਝੇ ਬੰਦੇ ਦੇ ਤੌਰ ਤੇ ਹੋ ਸਕਦਾ ਹੈ ਕਿ ਉਹਨਾਂ ਤੇ ਕੋਈ ਸਹਿਮਤੀ ਬਣ ਵੀ ਜਾਵੇ। ਔਰ ਕਿਉਂਕਿ ਜੇ ਸੁਧਾਰ ਲਹਿਰ ਵਾਲਿਆਂ ਚੋਂ ਕੋਈ ਬਣੂਗਾ ਤਾਂ ਉਹਨਾਂ ਨੇ ਨਹੀਂ ਸਹਿਮਤੀ ਦੇਣੀ, ਦੂਜੇ ਪਾਸੇ ਜੇ ਸੁਖਬੀਰ ਬਣ ਗਏ ਤਾਂ ਬੇਸ਼ੱਕ ਉਹ ਕਹਿ ਰਹੇ ਆ ਕਿ ਠੀਕ ਆ, ਜਿਹੜਾ ਵੋਟਾਂ ਨਾਲ ਪ੍ਰਧਾਨ ਬਣਿਆ ਉਹਦੇ ਨਾਲ ਚੱਲਾਂਗੇ। ਪਰ ਮੈਨੂੰ ਲੱਗਦਾ ਕਿ ਜੇਕਰ ਫੂਲਕਾ ਦੇ ਨਾਮ ਤੇ ਸਹਿਮਤੀ ਬਣ ਗਈ ਤਾਂ ਦੋਨੇ ਧਿਰਾਂ ਸਹਿਮਤ ਹੋ ਸਕਦੀਆਂ ਨੇ ਤੇ ਇੱਕ ਫੂਲਕਾ ਜੇ ਪ੍ਰਧਾਨ ਬਣਦੇ ਆ ਤਾਂ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਵੱਡਾ ਬਲ ਮਿਲੂਗਾ ਔਰ ਫੂਲਕਾ ਦੇ ਆਉਣ ਦੇ ਨਾਲ ਕਈ ਹੋਰ ਵੱਡੇ ਚਿਹਰੇ ਵੀ ਅਕਾਲੀ ਦਲ ਚ ਆ ਸਕਦੇ ਆ।
ਜੀ। ਤਾਂ ਕੁਦਰਤੀ ਤੌਰ ਤੇ ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਹੁਣ ਤੁਸੀਂ ਫੂਲਕਾ ਸਾਹਿਬ ਦਾ ਨਾਂ ਲਿਆ, ਫੂਲਕਾ ਸਾਹਿਬ ਇੱਕ ਵੱਡੇ ਚਿਹਰੇ ਨੇ, Aam Aadmi Party ਦੇ ਵਿਰੋਧੀ ਧਿਰ ਦੇ ਨੇਤਾ ਦੇ ਰੂਪ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਕੰਮ ਕੀਤਾ ਹੈਗਾ ਤੇ ਇੱਕ ਸਰਵ ਪ੍ਰਵਾਨਿਤ ਚਿਹਰੇ ਦੇ ਤੌਰ ਤੇ ਉਹ ਪਾਰਟੀ ਨੂੰ ਜੇਕਰ ਜੁਆਇਨ ਕਰਦੇ ਤਾਂ ਹੋ ਸਕਦਾ ਕਿ ਉਹਨਾਂ ਦੇ ਨਾਮ ਤੇ ਜਿਹੜੀ ਆ ਸਹਿਮਤੀ ਜਿਹੜੀ ਉਹ ਬਣ ਸਕੇ, ਕਿਉਂਕਿ ਜਿਸ ਤਰੀਕੇ ਨਾਲ ਲੀਡਰਾਂ ਦੇ ਆਪਸੀ ਬਿਆਨ ਹੁੰਦੇ ਆ, ਬੇਸ਼ੱਕ ਹੁਣ ਉਹ ਬਿਆਨ ਦੇਈ ਜਾਂਦਾ ਕਿ ਹਾਂ ਅਸੀਂ ਜੇਕਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਏ ਮਨਜ਼ੂਰ ਕਰ ਲਾਂਗੇ ਜਾਂ ਉਹ ਕਰ ਲਾਂਗੇ, ਪਰ ਜਦੋਂ ਇਹੋ ਜਿਹਾ ਅਮਲੀ ਰੂਪ ਆਉਣਾ ਤਾਂ ਸ਼ਾਇਦ ਉਦੋਂ ਵੀ ਸੁਰਾਂ ਜਿਹੜੀਆਂ ਨੇ, ਰਾਗ ਜਿਹੜੇ ਨੇ ਵੱਖਰੋ ਵੱਖਰੇ ਹੋਣ। ਤਾਂ ਇਸ ਸਭ ਕਾਸੇ ਦੇ ਵਿੱਚ ਜੇਕਰ ਫੂਲਕਾ ਸਾਹਿਬ ਦੀ ਐਂਟਰੀ ਹੁੰਦੀ ਆ ਤਾਂ ਹੋ ਸਕਦਾ ਕਿ ਇਸ ਚਿਹਰੇ ਤੇ ਜਿਹੜੀ ਸਹਿਮਤੀ ਆ ਉਹ ਬਣ ਸਕੇ, ਕਿਉਂਕਿ ਇੱਕ ਸਾਬਤ ਸੂਰਤ ਸਿੱਖੀ ਚਿਹਰਾ ਨੇ। ਦੂਸਰੇ ਪਾਸੇ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਉੱਨੀ ਸੌ ਚੁਰਾਸੀ ਦੇ ਵਿੱਚ ਉਹ ਕੇਸਾਂ ਨੂੰ ਲੜਦੇ ਆ ਰਹੇ ਆ, ਪੋਲੀਟੀਕਲ ਤੌਰ ਤੇ ਤਾਂ ਚਲੋ ਅਸੀਂ ਕਹਿ ਸਕਦੇ ਉਹਨਾਂ ਦਾ ਕੈਰੀਅਰ ਏਡਾ ਵੱਡਾ ਨਹੀਂ ਹੈਗਾ, ਪਰ ਜਿਸ ਤਰੀਕੇ ਨਾਲ ਬੀਤੇ ਦਿਨਾਂ ਦੇ ਵਿੱਚ Aam Aadmi Party ਨਾਲ ਸੰਬੰਧਿਤ ਰਹੇ ਆ, ਤਾਂ ਫਿਰ ਜਦੋਂ ਵੇਖਿਆ ਕਿ ਰਾਜਨੀਤੀ ਉਹਨਾਂ ਦੇ ਉਹੋ ਜਿਹੀ ਠੀਕ ਨਹੀਂ, ਛੱਡ ਕੇ ਪਾਸੇ ਹੋ ਗਏ। ਪਰ ਜਿਸ ਤਰੀਕੇ ਨਾਲ ਉਹਨਾਂ ਨੇ ਇੰਨੀ ਗੱਲ ਕਹੀ ਕਿ ਖੇਤਰੀ ਪਾਰਟੀ ਦੀ ਲੋੜ ਹੈਗੀ ਹੈ, ਤਾਂ ਖੇਤਰੀ ਪਾਰਟੀ ਪੰਜਾਬ ਦੇ ਵੀ ਲੋਕ ਚਾਹੁੰਦੇ ਕਿ ਖੇਤਰੀ ਪਾਰਟੀ ਹੋਵੇ, ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਗੱਲ ਕਰੇ, ਤਾਂ ਹੋ ਸਕਦਾ ਕਿ ਜੇਕਰ ਫੂਲਕਾ ਸਾਹਿਬ ਆਉਂਦੇ ਛੇ ਮਹੀਨਿਆਂ ਵਿੱਚ ਜਦੋਂ ਪਾਰਟੀ ਦੀ ਭਰਤੀ ਸ਼ੁਰੂ ਹੁੰਦੀ ਹੈ ਤਾਂ ਉਹ ਪਾਰਟੀ 'ਚ ਸ਼ਾਮਲ ਹੋਣ, ਤਾਂ ਪਾਰਟੀ ਦੀਆਂ ਦੋਵੇਂ ਧਿਰਾਂ ਉਹਨਾਂ ਉੱਤੇ ਆਪਣਾ ਜੇਕਰ ਭਰੋਸਾ ਜਾਂ ਵਿਸ਼ਵਾਸ ਪ੍ਰਗਟ ਕਰਦੀਆਂ ਨੇ ਤਾਂ ਕਹਿ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਵਾਸਤੇ ਇੱਕ ਚੰਗਾ ਭਵਿੱਖ ਦੀ ਆਸ ਜਿਹੜੀ ਆ ਉਹ ਬਚ ਸਕਦੀ।
ਬਿਲਕੁਲ ਬਿਲਕੁਲ। ਤਾਂ ਦੇਖਦੇ ਹਾਂ ਕਿ ਫੂਲਕਾ ਸਾਹਿਬ ਕਿਵੇਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਜੇ ਉਹਨਾਂ ਦੇ ਸਿਰ ਤੇ ਜ਼ਿੰਮੇਵਾਰੀ ਪਾਈ ਵੀ ਜਾਂਦੀ ਹੈ ਜਾਂ ਨਹੀਂ। ਪਰ ਇੱਕ ਗੱਲ ਪੱਕੀ ਹੈ ਕਿ ਜੇ ਇਹੋ ਜਿਹੇ ਸਾਫ਼ ਸੁਥਰੇ ਚਿਹਰੇ ਨੂੰ ਇੱਕ ਵਾਰੀ ਅੱਗੇ ਲਾ ਕੇ ਚੱਲਿਆ ਜਾਵੇ ਤਾਂ ਕੋਈ ਮੈਨੂੰ ਲੱਗਦਾ ਬੁਰਾਈ ਨਹੀਂ ਹੈ। ਚਲੋ ਉਹਨਾਂ ਦੇ ਆਉਣ ਦੇ ਨਾਲ ਕੁਝ ਹੋਰ ਵੀ ਚੰਗੇ ਚਿਹਰੇ ਪਾਰਟੀ ਦੇ ਅੰਦਰ ਐਂਟਰੀ ਮਾਰ ਸਕਦੇ ਆ। ਅਗਲੀ ਖਬਰ ਕਿਸਾਨਾਂ ਵਾਲੀ ਲੈ ਲੈਂਦੇ ਆ, ਬੜੇ ਥੋੜੇ ਸ਼ਬਦਾਂ 'ਚ ਅਣਖੀ ਸਾਹਿਬ ਲੈਣਾ ਲਵਾਂਗੇ ਕਿ ਕਿਸਾਨ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਦੇ ਵਿੱਚ ਅੱਗੇ ਵਧਿਆ ਨਹੀਂ ਜਾ ਰਿਹਾ ਤੇ ਹੁਣ ਸੂਬਾ ਸਰਕਾਰ ਤੇ ਵੀ ਗੁੱਸਾ ਜਿਹੜਾ ਉਹ ਫੁੱਟਿਆ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਹਰਿਆਣੇ ਵਾਲਿਆਂ ਨੇ ਕਿਹਾ ਕਿ ਮੀਡੀਆ ਵਾਲਿਆਂ ਨੂੰ ਪਿੱਛੇ ਹਟਾਓ, ਕਵਰੇਜ ਕਰਨ ਤੋਂ ਦੂਰੋਂ ਕਰਾਓ ਕਵਰੇਜ, ਤਾਂ ਉਹਦੇ ਹਰਿਆਣੇ ਵਾਲਿਆਂ ਸਰਕਾਰ ਦੀ ਜਿਹੜੇ ਆਰਡਰ ਹੈ ਉਹ ਪੰਜਾਬ ਸਰਕਾਰ ਆਪਣੇ ਵਾਲੇ ਪਾਸੇ ਜਿਹੜੇ ਉਹ ਕਰ ਰਹੀ ਹੈ, ਮਤਲਬ ਜਿਹੜੇ ਫੈਸਲੇ ਉਹਨਾਂ ਦੇ ਹੈ ਉਹ ਲਾਗੂ ਇੱਧਰ ਕਰ ਰਹੀ ਹੈ। ਔਰ ਮੈਂ ਹੈਰਾਨ ਆ ਕਿ ਇਹ ਕਹਿੰਦੇ ਕਿਉਂ ਨਹੀਂ ਕਿ ਭਾਈ ਤੁਸੀਂ ਸਾਡੇ ਵਾਲੇ ਪਾਸੇ ਇੰਟਰਫੇਰੈਂਸ ਕਰੋ ਹੀ ਨਾ, ਤੇ ਇਹ ਇਹ ਗੱਲ ਨਹੀਂ ਕਹਿ ਰਹੇ। ਅੱਗੋਂ ਉਹਨਾਂ ਦੇ ਜਿਹੜੇ ਆਰਡਰ ਨੇ ਉਹ ਇੱਧਰ ਲਾਗੂ ਕਰੀ ਜਾ ਰਹੇ ਆ ਕਿ ਠੀਕ ਆ ਜੀ ਮੀਡੀਆ ਵਾਲਿਓ ਤੁਸੀਂ ਪਿੱਛੇ ਰਹੋ। ਮੈਂ ਹੈਰਾਨ ਆ ਪੰਜਾਬ ਸਰਕਾਰ ਤੇ, ਔਰ ਇਸੇ ਕਰਕੇ ਕੇਂਦਰ ਦਾ ਗੁੱਸਾ ਪੰਜਾਬ ਸਰਕਾਰ ਤੇ ਵੀ ਫੁੱਟਿਆ ਕਿਸਾਨਾਂ ਦੇ, ਔਰ ਕਹਿੰਦੇ ਆ ਕਿ ਅਸੀਂ ਹਰ ਹਾਲਤ ਦੇ ਵਿੱਚ ਜਾ ਕੇ ਅੱਗੇ ਲੱਗਣਾ, ਜਾ ਕੇ ਰਹਿਣਾ ਹੈ। ਕਿਸਾਨ ਕਹਿੰਦੇ ਅੱਗੇ ਜਾ ਕੇ ਕਰਨਾ ਕੀ ਹੈ, ਗੱਲਬਾਤ ਕਰਨੀ ਹੈ, ਤੇ ਜੇ ਗੱਲਬਾਤ ਇੱਥੋਂ ਹੀ ਤੋਰ ਲਵੋ ਉਹਨਾਂ ਦੇ ਨਾਲ ਤੇ ਮੈਨੂੰ ਲੱਗਦਾ ਕਿ ਨੁਕਸਾਨ ਨਹੀਂ ਹੋਊ ਨੌਜਵਾਨਾਂ ਦਾ ਸਾਡਿਆਂ ਦਾ।
ਆ ਸੁਖਵਿੰਦਰ ਜੀ, ਚਲੋ ਮੀਡੀਆ ਹਾਊਸ ਨਾਲ ਹਰਿਆਣਾ ਸਰਕਾਰ ਦੀ ਕੀ ਗੱਲ ਹੈ ਜਾਂ ਕੀ ਗੱਲ ਨਹੀਂ, ਉਹ ਤਾਂ ਗੱਲ ਕੋਈ ਖਾਸ ਜਿਹੜੀ ਆ ਅਲੱਗ ਤਰ੍ਹਾਂ ਦਾ ਵਿਸ਼ਾ ਹੈਗਾ। ਗੱਲ ਹੈਗੀ ਕਿਸਾਨਾਂ ਦੀ। ਕਿਸਾਨ ਜਥੇਬੰਦੀ ਨੇ ਕੱਲ੍ਹ ਫਿਰ ਐਲਾਨ ਕੀਤਾ ਕਿ ਅਸੀਂ ਕੂਚ ਕਰਨਾ ਹੈਗਾ, ਦਿੱਲੀ ਜਾਣਾ ਹੈਗਾ, ਤੇ ਕੱਲ੍ਹ ਇੱਕ ਸੌ ਇੱਕ ਮਰਜੀਵੜਿਆਂ ਦਾ ਜੱਥਾ ਭੇਜਿਆ ਗਿਆ ਆ ਦੁਬਾਰਾ। ਤੇ ਚਲੋ ਜਦੋਂ ਉਹ ਬਾਰਡਰ ਤੇ ਪਹੁੰਚਦੇ ਉੱਥੇ ਤਾਂ ਉਦੋਂ ਪੁਲਿਸ ਦਾ ਜਿਹੜਾ ਰਵੱਈਆ ਸੀ, ਹਰਿਆਣਾ ਪੁਲਿਸ ਦਾ ਰਵੱਈਆ ਪਹਿਲੇ ਨਾਲੋਂ ਥੋੜ੍ਹਾ ਜਿਹਾ ਠੀਕ ਲੱਗਾ, ਪਰ ਫਿਰ ਜਦੋਂ ਕਿਸਾਨਾਂ ਨੇ ਆਓ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ ਤੇ ਆਂਸੂ ਅਥਰੂ ਗੈਸ ਦੇ ਜਿਹੜੇ ਗੋਲੇ ਆ ਵਹਾਏ ਗਏ, ਤਾਂ ਜੱਥਾ ਪੰਧੇਰ ਸਾਹਿਬ ਨੇ ਫਿਰ ਆਪਣੇ ਕਹਿਣ ਮੁਤਾਬਕ ਫਿਰ ਵਾਪਸ ਮੰਗਾ ਲਿਆ ਕਿ ਹਾਂ ਵੀ ਕੋਈ ਗੱਲ ਨਹੀਂ, ਅਸੀਂ ਫਿਰ ਜਾਣਾ। ਸਿੱਧੂ ਸਾਹਿਬ, ਵੱਡੀ ਜਿਹੜੀ ਇਸ ਵੇਲੇ ਕਮੀ ਮਹਿਸੂਸ ਹੋ ਰਹੀ ਹੈ, ਸ਼ਾਇਦ ਰਣਨੀਤੀ ਦੀ ਕਮੀ ਹੋ ਰਹੀ ਹੈ ਕਿ ਇਹ ਜੋ ਜਥੇਬੰਦੀਆਂ ਦੇ ਪ੍ਰਧਾਨ ਜਿਹੜੇ ਬੈਠੇ, ਇੱਕ ਖਨੌਰੀ ਬਾਰਡਰ ਤੇ ਮਰਦ ਵਰਤ ਤੇ ਬੈਠੇ ਆ, ਦੂਜੇ ਪਾਸੇ ਪੰਧੇਰ ਸਾਹਿਬ ਜੱਥਾ ਤੋਰ ਦਿੰਦੇ ਆ, ਜਦੋਂ ਉੱਥੋਂ ਡਾਂਗਾ ਡੂੰਗਾ ਖਾਂਦੇ ਆ ਕਿਸਾਨ ਵਾਪਸ ਆ ਜਾਂਦੇ ਆ, ਐਲਾਨ ਕਰ ਦਿੱਤਾ ਜਾਂਦਾ ਕਿ ਅਗਲੇ ਅਸੀਂ ਜਾਣਾ ਹੀ ਜਾਣਾ, ਅਗਲੇ ਦਿਨ ਤੇ ਜਾਵਾਂਗੇ।
ਘੱਟੋ ਘੱਟ ਸਿੱਧੂ ਸਾਹਿਬ ਇਸ ਦਾ ਕਾਰਨ ਇਹ ਹੋਇਆ ਕਿ ਇੱਕ ਰਣਨੀਤੀ ਜਿਹੜੀ ਆ ਉਹ ਠੀਕ ਤਰੀਕੇ ਨਾਲ ਇਹਨਾਂ ਕਿਸਾਨਾਂ ਕੋਲ, ਕਿਸਾਨ ਜਥੇਬੰਦੀਆਂ ਕੋਲ ਬਣੀ ਨਹੀਂ। ਤੇ ਇਸ ਵੇਲੇ ਕਿਸਾਨ ਜਥੇਬੰਦੀਆਂ ਖਾਸ ਤੌਰ ਤੇ ਇਹਨਾਂ ਦੋਵਾਂ ਨੇਤਾਵਾਂ ਦੀ ਜਿਹੜੀ ਸਥਿਤੀ ਆ, ਮੈਨੂੰ ਇਸ ਤਰੀਕੇ ਨਾਲ ਲੱਗਦਾ, ਮੇਰੀ ਰਾਏ ਗਲਤ ਵੀ ਹੋ ਸਕਦੀ, ਜਿਵੇਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਦੀ ਸਥਿਤੀ ਆ ਕਿ ਜੇਕਰ ਵਾਪਸ ਆਉਂਦੇ ਆ ਤਾਂ ਵੀ ਕੁਝ ਨਹੀਂ ਬਚਦਾ, ਅੱਗੇ ਉਹ ਜਾਣ ਨਹੀਂ ਦੇਣ ਡਏ। ਤਾਂ ਇਸ ਕਰਕੇ ਜਿਹੜੀਆਂ ਸਥਿਤੀਆਂ ਨੇ ਸਿੱਧੂ ਸਾਹਿਬ ਇਸ ਤਰੀਕੇ ਦੀਆਂ ਬਣ ਗਈਆਂ, ਜਿੱਦਾਂ ਹਾਸੋਹੀਣੀ ਸਥਿਤੀ ਇਹਨਾਂ ਕਿਸਾਨ ਜਥੇਬੰਦੀਆਂ ਦੀ ਬਣ ਗਈ ਹੈ। ਕਹਿੰਦੇ ਜੀ ਅਸੀਂ ਦਿੱਲੀ ਜਾਣਾ, ਉਹ ਕਹਿੰਦੇ ਤੁਸੀਂ ਆਰਡਰ ਵਿਖਾਓ। ਜੇਕਰ ਜਿਹੜਾ ਹੈਗਾ ਗੱਲਬਾਤ ਆ, ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜੇ ਗੱਲਬਾਤ ਕਰਨੀ ਆ ਤਾਂ ਗੱਲਬਾਤ ਇੱਥੋਂ ਵੀ ਕੀਤੀ ਜਾ ਸਕਦੀ ਹੈ। ਨਹੀਂ ਜੀ ਅਸੀਂ ਜੰਤਰ ਮੰਤਰ ਤੇ ਜਾਣਾ, ਉੱਥੇ ਜਾਣਾ, ਉਹ ਕਰਨਾ। ਸਿੱਧੂ ਸਾਹਿਬ ਇਹ ਸਿਰਫ ਤੇ ਸਿਰਫ ਮੈਨੂੰ ਇਸ ਤਰੀਕੇ ਨਾਲ ਲੱਗਦਾ ਕਿ ਕਿਸਾਨ ਜਥੇਬੰਦੀਆਂ ਇਸ ਵੇਲੇ ਕਿਸੇ ਵੀ ਰਣਨੀਤੀ ਦੇ ਤਹਿਤ ਉਹਨਾਂ ਨੇ ਇਹ ਮੋਰਚਾ ਨਹੀਂ ਸੀ ਆਰੰਭਿਆ। ਜੇਕਰ ਵਾਕਈ ਕਿਸੇ ਰਣਨੀਤੀ ਦੇ ਤਹਿਤ ਇਹ ਮੋਰਚਾ ਸ਼ੁਰੂ ਹੋਇਆ ਹੁੰਦਾ ਤੇ ਨਤੀਜੇ ਜਿਹੜੇ ਸਾਰਥਕ ਹੁੰਦੇ, ਨਾ ਕਿ ਇਹੋ ਜਿਹੇ ਨਤੀਜੇ ਰੋਜ਼ ਵਾਪਸ ਖਾ ਡਾਂਗਾ ਖਾ ਕੇ ਅੱਥਰੂ ਗੈਸ ਲੈ ਕੇ ਵਾਪਸ ਆ ਜਾਂਦੇ ਆ। ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਵੇਲੇ ਕਿਸਾਨੀ ਸੰਘਰਸ਼ ਨੂੰ ਲੈ ਕੇ ਬੈਠੀਆਂ ਨੇ, ਉਹਨਾਂ ਨੂੰ ਚਾਹੀਦਾ ਕਿ ਬਾਕੀ ਜਥੇਬੰਦੀਆਂ ਨੂੰ ਵੀ ਨਾਲ ਲੈ ਲਓ, ਘੱਟੋ ਘੱਟ ਤੁਹਾਡੀ ਗੱਲਬਾਤ ਸੁਣ ਲੈਣ। ਨਹੀਂ ਤਾਂ ਐਵੇਂ ਬਜ਼ੁਰਗਾਂ ਦੇ ਹੱਥ ਤੁੜਾਉਣ ਦਾ ਕਿਸੇ ਵੀ ਬੰਦੇ ਨੂੰ, ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈਗਾ। ਜਿਹੜਾ ਇਹਨਾਂ ਦੇ ਕਹਿਣ ਅਨੁਸਾਰ ਉੱਥੇ ਚਲੇ ਗਏ, ਅੱਗੋਂ ਹਰਿਆਣਾ ਪੁਲਿਸ ਤੁਹਾਡੀ ਸੁਣ ਨਹੀਂ ਰਹੀ, ਤਾਂ ਇਹਦੇ ਕਾਸੇ ਦੇ ਵਿੱਚ ਕਿਸੇ ਦਾ ਨੁਕਸਾਨ ਨਾ ਹੋ ਜਾਏ। ਕਿਸਾਨ ਜਥੇਬੰਦੀਆਂ ਨੂੰ ਇਹ ਗੱਲ ਜ਼ਰੂਰ ਸੋਚਣੀ ਚਾਹੀਦੀ ਆ ਔਰ ਗੱਲਬਾਤ ਜਿਹੜੀ ਆ ਟੇਬਲ ਤੇ ਹੋ ਜੇ, ਭਾਵੇਂ ਚੰਡੀਗੜ੍ਹ ਹੋਵੇ, ਭਾਵੇਂ ਸ਼ੰਭੂ ਬਾਰਡਰ ਤੇ ਹੋਵੇ, ਜ਼ਰੂਰੀ ਨਹੀਂ ਕਿ ਦਿੱਲੀ ਜਾ ਕੇ ਕਰਨੀ ਚਾਹੀਦੀ। ਜਿੱਦ ਜਿਹੜੀ ਆ ਕਿਸਾਨਾਂ ਨੂੰ ਵੀ ਆਪਣੀ ਜਿਹੜੀ ਆ ਛੱਡ ਦੇਣੀ ਚਾਹੀਦੀ ਹੈ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।